ਇੱਕ ਪਾਸੇ ਵਿਰੋਧ ਵੀ ਹੋ ਰਿਹਾ, ਪਰ ਤੁਸੀਂ ਅ, ਜਿਹੜਾ ਬੰਦ ਹੋ ਕੇ ਆਵਾਜ਼ ਚੁੱਕ ਰਹੇ ਹੋ ਮਹਿਰੋਂ ਦੇ ਹੱਕ ਦੇ ਵਿੱਚ।
ਵਿਰੋਧ ਆ ਜਿਹੜੇ ਉਹ ਸਿਰਫ ਤੇ ਸਿਰਫ ਵਿਰੋਧ ਕਰਦੇ ਆ ਸਰਕਾਰੀ ਟੌਟ, ਸਰਕਾਰੀ ਤੰਤਰ ਦੇ ਰੱਖੇ ਹੋਏ ਬੰਦੇ।
ਇਹ ਗਜਨੀ ਦਾ ਬਾਜ਼ਾਰ ਥੋੜੀ ਹੈ, ਪੰਜਾਬ ਹੈ ਯਾਰ, ਗੁਰੂਆਂ ਪੀਰਾਂ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ, ਸੂਰਬੀਰਾਂ ਦੀ ਧਰਤੀ ਹੈ, ਸ਼ਹੀਦਾਂ ਸਿੰਘਾਂ ਦੀ ਧਰਤੀ ਹੈ। ਇੱਥੇ ਨੰਗੇਜ ਦਿਖਾ ਕੇ ਪੈਸੇ।
ਜਿਹੜਾ ਹਮੇਸ਼ਾ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਖਿਲਾਫ ਬੋਲਦਾ, ਪੰਥ ਦੇ ਖਿਲਾਫ ਬੋਲਦਾ, ਉਹਨੂੰ ਕਈ ਵਾਰੀ ਕਿਹਾ ਵੀ ਆ ਕੇ ਟੱਕਰ ਲਾ ਕੇ ਮਿਲ ਲਾ, ਕਿੱਥੇ ਮਿਲਣਾ, ਲੁਧਿਆਣੇ ਵੀ ਆ ਗਏ ਆ ਸਿੰਘ, ਪਰ ਇਹ ਮੁੜ ਕੇ ਆਪਦੇ ਘਰਾਂ ਦੇ ਵਿੱਚ ਵੜ
ਲਈ ਇਹ ਸਰਕਾਰ ਨੂੰ ਵੀ ਚਾਹੀਦਾ, ਪਰ ਜਿਵੇਂ ਆਪਾਂ ਗੱਲ ਕਰਦੇ ਪਏ ਸੀ ਵੀ ਸਰਕਾਰਾਂ ਨੂੰ ਤਾਂ ਇਹ ਹੁੰਦਾ ਵੀ ਸਾਡੇ ਮੁੱਦੇ ਨੱਪੇ ਰਹਿਣ, ਇਹ ਜਿਹੀਆਂ ਚੀਜ਼ਾਂ ਨੂੰ ਹਾਈਲਾਈਟ ਕਰ ਦਿੰਦੇ ਆ। ਹੁਣ
ਕਰ ਕਰਾ ਕੇ ਵੀ ਉਹ ਅਸ਼ਲੀਲ ਵੀਡੀਓਆਂ ਪਾਉਣੋਂ ਨਹੀਂ ਹਟੀ, ਅਸ਼ਲੀਲ ਕੰਟੈਂਟ ਪਾਉਣੋਂ ਨਹੀਂ ਹਟੀ, ਤੇ ਫੇਰ ਮਜਬੂਰਨ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ, ਜਿਵੇਂ ਆਪਾਂ ਕਹਿ ਲਈਏ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਜੇ ਕਾਨੂੰਨ ਸਖਤ ਹੋਵੇ, ਸਖਤ ਸਜ਼ਾਵਾਂ ਹੋਣ ਤੇ ਸਿੰਘਾਂ ਨੂੰ ਸੋਧਾ ਲਾਉਂਦੇ।
ਇਹਨਾਂ ਨੇ ਤਾਂ ਜਿਸਮ ਦਿਖਾਉਣਾ ਸ਼ੁਰੂ ਕਰਤਾ, ਗੰਦ ਪਰੋਸਣਾ ਸ਼ੁਰੂ ਕਰਤਾ। ਕੁਝ ਜਿਹੜੇ ਪ੍ਰਸ਼ਾਸਨਿਕ ਹੈ ਜਾਂ ਜਿਹੜੀਆਂ ਸਰਕਾਰਾਂ ਹੈ, ਇਹ ਇਹੋ ਜਿਹਿਆਂ ਦੇ ਜਿਹੜੇ ਫੇਸ ਜਿਹੜੇ ਅਕਾਊਂਟ ਬਣਾਉਂਦੇ ਆ, ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ, ਇਹਨਾਂ ਦੇ ਜਿਹੜੇ ਪੇਜ ਪੂਜ ਹੈ ਉਹ ਪਹਿਲਾਂ ਹੀ ਬੰਦ ਕਰ।
ਸਿੰਘਣੀਆਂ ਮੂਹਰੇ ਆਉਣ, ਸਿੰਘਣੀਆਂ ਇਹਨਾਂ ਔਰਤਾਂ ਨੂੰ ਜਵਾਬ ਦੇਣ, ਸੋਸ਼ਲ ਮੀਡੀਆ ਤੇ ਵੀ ਜਵਾਬ ਦੇਣ ਤੇ ਗਰਾਊਂਡ ਲੈਵਲ ਤੇ ਵੀ ਜਵਾਬ ਦੇਣ, ਤੇ ਸਿੰਘ ਤੁਹਾਡੇ ਮਗਰ ਸਪੋਰਟ ਲਈ ਖੜੇ ਆ, ਤੇ ਫਿਰ ਵੇਖੋ।
ਜਿਸਮ ਦੀ ਮੰਡੀ ਵੇਖਣ ਵਾਸਤੇ ਬਹੁਤ ਲੋਕ ਜਾਂਦੇ ਨੇ, ਬਥੇਰੇ ਮੇਰੇ ਵਰਗੇ ਡਬਲ ਐਨਕਾਂ ਸ਼ੀਸ਼ੇ ਵਾਲੀਆਂ ਲਾ ਲਾ ਕੇ ਨੇੜਿਓਂ ਕਰ ਕਰ ਵੇਖਦੇ ਜਿਵੇਂ ਉਹਦੇ ਵਿੱਚ ਵੜਨਾ ਹੁੰਦਾ। ਪਰ ਯਾਰ ਕਿਤੇ ਕੋਈ ਹੱਦ ਮਰਜ਼ਾਦਾ ਰੱਖੋ ਯਾਰ, ਇਹ ਕੋਈ ਤਰੀਕਾ ਨਹੀਂ ਯਾਰ।
ਸੋਸ਼ਲ ਮੀਡੀਆ ਉੱਪਰ ਲਗਾਤਾਰ ਨੰਗੇਜ ਪੁਣਾ ਵਾਧਾ ਜਾ ਰਿਹਾ ਸੀ, ਜਿਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਮਹਿਰੋਂ ਵੱਲੋਂ ਕੰਚਨ ਕੁਮਾਰੀ ਉਰਫ ਕਮਲ ਭਾਬੀ ਦਾ ਜਿਹੜਾ ਕਤਲ ਕਰ ਦਿੱਤਾ ਗਿਆ। ਇਸ ਮਾਮਲੇ ਦੇ ਜਿੱਥੇ ਅੰਮ੍ਰਿਤਪਾਲ ਮਹਿਰੋਂ ਦੀ ਭੂਮਿਕਾ ਨੂੰ ਸਵਾਲ ਖੜੇ ਕੀਤੇ ਜਾ ਰਹੇ ਨੇ, ਉਹਨਾਂ ਤੇ ਵੀ ਸਵਾਲ ਖੜੇ ਹੋਏ ਨੇ, ਪਰ ਉਹਨਾਂ ਦੇ ਹੱਕ ਵਿੱਚ ਲਗਾਤਾਰ ਪੰਜਾਬ ਦੇ ਲੋਕ ਆ ਰਹੇ ਨੇ, ਕਿਉਂਕਿ ਜਿਹੜਾ ਸੋਸ਼ਲ ਮੀਡੀਆ ਤੇ ਲਗਾਤਾਰ ਨੰਗੇਜ ਪੁਣਾ ਗੰਦ ਵੱਧਦਾ ਰਿਹਾ, ਇਸ ਤੋਂ ਕਿਤੇ ਨਾ ਕਿਤੇ ਲੋਕ ਅੱਕੇ ਹੋਏ ਨੇ, ਕਿਉਂਕਿ ਸਾਡੇ ਸੱਭਿਆਚਾਰ ਦੇ ਵਿੱਚ ਇਹ ਚੀਜ਼ਾਂ ਨਹੀਂ ਆਉਂਦੀਆਂ। ਅੱਜ ਫਰੀਦਕੋਟ ਦੇ ਵਿੱਚ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਉਹਨਾਂ ਦੇ ਹੱਕ ਵਿੱਚ ਖੜਨ ਦਾ ਐਲਾਨ ਕੀਤਾ ਗਿਆ। ਸਾਡੇ ਨਾਲ ਜਥੇਬੰਦੀ ਦੇ ਆਗੂ ਮੌਜੂਦ ਨੇ। ਸਰਾਂ ਜੀ, ਲਗਾਤਾਰ ਇੱਕ ਪਾਸੇ ਵਿਰੋਧ ਵੀ ਹੋ ਰਿਹਾ, ਪਰ ਤੁਸੀਂ ਜਿਹੜਾ ਬੰਦ ਹੋ ਕੇ ਆਵਾਜ਼ ਚੁੱਕ ਰਹੇ ਹੋ ਮਹਿਰੋਂ ਦੇ ਹੱਕ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਰੋਧ ਆ ਜਿਹੜੇ ਉਹ ਸਿਰਫ ਤੇ ਸਿਰਫ ਵਿਰੋਧ ਕਰਦੇ ਆ ਸਰਕਾਰੀ ਟੌਟ, ਸਰਕਾਰੀ ਤੰਤਰ ਦੇ ਰੱਖੇ ਹੋਏ ਬੰਦੇ। ਹਰਜੀਤ ਗੋਲਕ ਚੋਰ ਇੱਕ ਹੈਗਾ, ਇੱਕ ਹਰਜੀਤ ਹੈਗਾ ਜਿਹੜਾ ਖੁਦ ਬਲਾਤਕਾਰੀ ਆ। ਕੱਲ ਔਰਤ ਦਾ ਬਿਆਨ ਆਇਆ, ਉਹ ਕਹਿੰਦੇ ਛੇ ਛੇ ਬਲਾਤਕਾਰ ਕੀਤੇ ਉਹਨੇ। ਇੱਕ ਗੋਲਕ ਚੋਰ ਹੈ, ਇੱਕ ਸਿਮਰਨ ਮਾਂਡਾ ਜਿਹੜਾ ਹਮੇਸ਼ਾ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਖਿਲਾਫ ਬੋਲਦਾ, ਪੰਥ ਦੇ ਖਿਲਾਫ ਬੋਲਦਾ, ਉਹਨੂੰ ਕਈ ਵਾਰੀ ਕਿਹਾ ਵੀ ਆ ਕੇ ਟੱਕਰ ਲਾ ਕੇ ਮਿਲ ਲਾ, ਕਿੱਥੇ ਮਿਲਣਾ, ਲੁਧਿਆਣੇ ਵੀ ਆ ਗਏ ਆ ਸਿੰਘ, ਪਰ ਇਹ ਮੁੜ ਕੇ ਆਪਦੇ ਘਰਾਂ ਦੇ ਵਿੱਚ ਵੜ ਜਾਂਦੇ ਆ। ਸੋ ਇਹੋ ਜਿਹੇ ਪੁਤਲੇ ਫੂਕਣ ਨਾਲ ਜਾਂ ਅੱਗ ਲਾਉਣ ਨਾਲ ਕਾਗਜ਼ਾਂ ਨੂੰ ਕੋਈ ਪੰਜਾਬ ਦੀ ਜਿਹੜੀ ਸਿਸਟਮ ਆ, ਪੰਜਾਬ ਦੇ ਲਈ ਲੜ ਰਹੇ ਆ ਜਿਹੜੇ ਨੌਜਵਾਨ, ਉਹ ਪਿੱਛੇ ਨਹੀਂ ਹਟਣਗੇ।
ਸੋ ਤੁਸੀਂ ਵੇਖੋ ਵੀ ਉਸ ਔਰਤ ਦੀਆਂ ਇਹੋ ਜਿਹੀਆਂ ਵੀਡੀਓਆਂ ਜਿਹੜੀਆਂ ਗੰਦੀਆਂ ਗੰਦੀਆਂ ਆ ਚੁੱਕੀਆਂ ਕਿ ਉਹਨੂੰ ਵੇਖ ਕੇ ਜਿਹੜੇ ਗਾਂਹ ਬੱਚਿਆਂ ਦਾ ਫਿਊਚਰ ਆ ਉਹ ਕਿਸ ਤਰ੍ਹਾਂ ਦਾ ਹੋਊਗਾ। ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਉਹ ਉਹਨੂੰ ਸੇਮ ਟੂ ਸੇਮ ਹਰਕਤਾਂ ਕਰ ਰਹੀਆਂ ਸੋਸ਼ਲ ਮੀਡੀਆ ਤੇ, ਤੇ ਫਿਰ ਇਹਦਾ ਅਸਰ ਜਿਹੜਾ ਉਹ ਕਿੰਨਾ ਭਿਆਨਕ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਹੁਣ ਕਿੰਨਾ ਭਿਆਨਕ ਚੱਲ ਰਿਹਾ। ਸੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਹਨੇ ਇਹ ਗੱਲ ਕਹੀ ਸੀ ਕਿ ਮੇਰੀ ਮਜਬੂਰੀ ਹੈ, ਮੈਨੂੰ ਮੈਨੂੰ ਖਰਚਾ ਘਰਦਿਆਂ ਦਾ ਮਿਲ ਜੇ, ਘਰ ਪਰਿਵਾਰ ਪਾਲਣ ਦਾ। ਫਿਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਗੱਲ ਕਹੀ ਉਹਨੂੰ ਕਿ ਭਾਈ ਜੀ ਮਹੀਨੇ ਦਾ ਖਰਚਾ ਤੁਸੀਂ ਦੱਸੋ ਤੁਹਾਡਾ ਕਿੰਨਾ, ਤੁਹਾਨੂੰ ਅਸੀਂ ਦੇ ਦਿਆ ਕਰਾਂਗੇ। ਉਹਦੇ ਪਿਤਾ ਜਿਹੜੇ ਬਿਮਾਰ ਸੀਗੇ, ਰੁਪਈਆ ਡੇਢ ਲੱਖ ਜਿਹੜਾ ਉਹਨੂੰ ਦਿੱਤਾ ਗਿਆ, ਉਹ ਫਿਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਿਉਂ ਦਿੰਦੇ ਜੇ ਉਹਨਾਂ ਦੇ ਦਿਲ ਦੇ ਵਿੱਚ ਉਹੋ ਜਿਹੀ ਕੋਈ ਗੱਲ ਹੁੰਦੀ? ਉਹ ਸਾਰਾ ਕੁਝ ਕਰ ਕਰਾ ਕੇ ਵੀ ਉਹ ਅਸ਼ਲੀਲ ਵੀਡੀਓਆਂ ਪਾਉਣੋਂ ਨਹੀਂ ਹਟੀ, ਅਸ਼ਲੀਲ ਕੰਟੈਂਟ ਪਾਉਣੋਂ ਨਹੀਂ ਹਟੀ, ਤੇ ਫਿਰ ਮਜਬੂਰਨ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ, ਜਿਵੇਂ ਆਪਾਂ ਕਹਿ ਲਈਏ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਜੇ ਕਾਨੂੰਨ ਸਖਤ ਹੋਵੇ, ਸਖਤ ਸਜ਼ਾਵਾਂ ਹੋਣ, ਤੇ ਸਿੰਘਾਂ ਨੂੰ ਸੋਧਾ ਲਾਉਣ ਦੀ ਲੋੜ ਕਿਉਂ ਪਵੇ? ਇੰਦਰਾ ਗਾਂਧੀ ਨੇ ਕਿੰਨਾ ਕੁਛ ਕਰਵਾਇਆ, ਕਿੰਨਾ ਕੁਛ ਕੀਤਾ, ਉਹ ਵੀ ਇੱਕ ਔਰਤ ਸੀ। ਹੁਣ ਮੀਕਾ ਜਿਹੜਾ ਉਹ ਜਿਹੜਾ ਖੁਦ ਜਨਾਨੀਆਂ ਦੇ ਚਪੇੜਾਂ ਮਾਰਦਾ ਰਿਹਾ, ਜਿਹੜਾ ਆਪ ਡਿਸਕੋ ਡਾਂਸ ਕਰਦਾ ਕਲੱਬਾਂ ਦੇ ਵਿੱਚ ਜਾ ਕੇ ਗੰਦੇ ਗਾਣੇ ਗਾਉਂਦਾ, ਤੇ ਹੁਣ ਉਹ ਦੱਸੂਗਾ ਪੰਜਾਬ ਦੇ ਨੌਜਵਾਨਾਂ ਨੂੰ ਕਿ ਪੰਜਾਬ ਕਿਸ ਤਰ੍ਹਾਂ ਚੱਲੂਗਾ। ਗੁਰੂਆਂ ਪੀਰਾਂ ਦੀ ਧਰਤੀ ਆ, ਹੁਣ ਉਹ ਦੱਸੂਗਾ ਕਿ ਇਸ ਧਰਤੀ ਤੇ ਕਿਸ ਤਰ੍ਹਾਂ ਦਾ ਸਿਸਟਮ ਚੱਲਣਾ ਚਾਹੀਦਾ। ਹੁਣ ਉਹ ਜਿਹੜਾ ਮੀਕਾ ਹੈ, ਉਹਦੇ ਸਿਸਟਮ ਦੇ ਤਹਿਤ ਆਪਾਂ ਕਹਿ ਲਈਏ ਕਿ ਉਹਨੇ ਇਹ ਗੱਲ ਕਹਿਤੀ ਕਿ ਮਰਦ ਔਰਤਾਂ ਤੇ ਵਾਰ ਨਹੀਂ ਕਰਦੇ।
ਹੂੰ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ ਗਲਤੀ ਹੋ ਗਈ, ਸਿੰਘਣੀਆਂ ਦੀ ਫੌਜ ਤਿਆਰ ਕਰਦੇ।
ਇਹ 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 ਗੱਲ ਬੁੱਢਾ ਦਲ ਦੇ ਆਗੂ ਵੱਲੋਂ ਵੀ ਅੱਜ ਇੱਕ ਮੈਂ ਬਿਆਨ ਸੁਣਿਆ, ਉਹਨਾਂ ਨੂੰ ਵੀ ਇਹੀ ਗੱਲ ਕਹੀ ਕਿ ਮਹਿਲਾਵਾਂ ਤੇ ਜਿਹੜਾ ਇਸ ਤਰ੍ਹਾਂ ਹੱਥ ਚੁੱਕਣਾ ਉਹ ਸਿੰਘਾਂ ਦਾ ਕੰਮ ਨਹੀਂ ਹੁੰਦਾ।
ਦੇਖੋ ਸਿੰਘਾਂ ਦਾ ਕੰਮ ਫਿਰ ਹੁਣ ਜੇ ਤੁਸੀਂ ਇਹ ਦੱਸੋ ਵੀ ਇੰਦਰਾ ਗਾਂਧੀ ਨੂੰ ਸੋਧਿਆ, ਸਿੰਘਾਂ ਨੇ ਸੋਧਿਆ, ਇਹਦਾ ਮਤਲਬ ਉਹ ਜਿਹੜਾ ਕੀਤਾ ਇਹਨਾਂ ਨੇ ਉਹ ਗਲਤ ਸੀ? ਇਹ ਕਹਿ ਦੇਣ ਵੀ ਉਹ ਗਲਤ ਸੀ। ਜਿਹੜੇ ਨਿਹੰਗ ਸਿੰਘਾਂ ਨੇ ਇਹ ਗੱਲ ਕਹਿ ਰਹੀ ਆ ਜਾਂ ਮੀਕੇ ਨੇ ਇਹ ਗੱਲ ਕਹੀ ਆ, ਉਹ ਕਹਿ ਦੇਣ ਇਹ ਗਲਤ ਸੀ। ਫਿਰ ਇਹਦਾ ਮਤਲਬ ਉਹ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸਪੋਰਟ ਨਹੀਂ ਕਰਦੇ। ਇਹਦਾ ਮਤਲਬ ਉਹ ਦਰਬਾਰ ਸਾਹਿਬ ਤੇ ਜਿਹੜਾ ਅਟੈਕ ਹੋਇਆ ਉਹ ਇਸ ਗੱਲ ਦੀ ਨਿਖੇਧੀ ਨਹੀਂ ਕਰਦੇਗੇ, ਉਹ ਕਹਿੰਦੇ ਵੀ ਚੰਗਾ ਹੋਇਆ। ਇਹੀ ਗੱਲ ਹੋਈ ਫਿਰ ਜਦੋਂ ਫਿਰ ਜਦੋਂ ਅੱਤ ਖੁਦਾ ਦਾ ਵੈਰ ਹੁੰਦਾ, ਜਦੋਂ ਫਿਰ ਕੋਈ ਉਹੋ ਜਿਹੀ ਗੱਲਬਾਤ ਹੋ ਜੇ, ਫਿਰ ਦੱਸੋ ਸਿੰਘ ਕਰਨ ਕੀ? ਹੁਣ ਮਰਦ ਔਰਤਾਂ ਤੇ ਵਾਰ ਤਾਂ ਨਹੀਂ ਕਰਦੇ, ਪਰ ਔਰਤਾਂ ਤਾਂ ਔਰਤਾਂ ਤੇ ਵਾਰ ਕਰ ਸਕਦੀਆਂ ਨਾ। ਮੈਂ ਕਹਿੰਦਾ ਸਿੰਘਣੀਆਂ ਮੂਹਰੇ ਆਉਣ, ਸਿੰਘਣੀਆਂ ਇਹਨਾਂ ਔਰਤਾਂ ਨੂੰ ਜਵਾਬ ਦੇਣ, ਸੋਸ਼ਲ ਮੀਡੀਆ ਤੇ ਵੀ ਜਵਾਬ ਦੇਣ ਤੇ ਗਰਾਊਂਡ ਲੈਵਲ ਤੇ ਵੀ ਜਵਾਬ ਦੇਣ, ਤੇ ਸਿੰਘ ਤੁਹਾਡੇ ਮਗਰ ਸਪੋਰਟ ਲਈ ਖੜੇ ਆ। ਤੇ ਫਿਰ ਵੇਖੋ ਕੀ ਬਣਦਾ। ਫੇਰ ਦੱਸੋ ਮੀਕਾ ਕੀ ਕਹਿੰਦਾ, ਫੇਰ ਮੀਕੇ ਕੋਲੇ ਕੋਈ ਜਵਾਬ ਹੈਗਾ ਕਿ ਨਹੀਂ ਹੈਗਾ?
ਸੋ ਹੋਰ ਵੀ ਆਗੂ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਰਘਵੀਰ ਜੀ, ਚਲੋ ਅੱਜ ਕੱਲ੍ਹ ਦੇ ਨੌਜਵਾਨ ਤਾਂ ਕਹਿੰਦਾ ਅਸੀਂ ਪੈਸਿਆਂ ਖਾਤਰ ਲੱਗੇ ਪਏ ਆ ਵੀ ਸਾਨੂੰ ਕਮਾਈ ਨਹੀਂ ਆਉਂਦੀ, ਪਰ ਵੇਖਿਆ ਗਿਆ ਕਈਆਂ ਦੇ ਤਾਂ ਟੱਬਰ ਹੀ ਦਾ ਵੀ ਆਵਾ ਉੱਤਿਆ ਪਿਆ। ਮੈਂ ਪਹਿਲਾਂ ਇਹੀ ਗੱਲ ਕਹਿਣਾ ਉਹਨਾਂ ਬਾਰੇ, ਆਵਾ ਉੱਤਿਆ ਪਿਆ ਕਿ ਸਾਰੇ ਟੱਬਰ ਹੀ ਲੱਗੇ ਪਏ ਆ, ਕਿ ਇਹਨਾਂ ਨੂੰ ਪੈਸਿਆਂ ਦਾ ਲਾਲਚ ਹੀ ਰਹਿ ਗਿਆ ਵੀ ਆਪਦਾ ਜਿਹੜਾ ਉਹਨਾਂ ਜਵਾਕ ਨੰਗੇ ਹੋ ਕੇ ਨੱਚੀ ਜਾਂਦੇ ਆ, ਪਰ ਕੋਈ ਕੋਈ ਆਪਦੀ ਘਰ ਵਾਲੀ ਲੈ ਕੇ ਨੱਚੀ ਜਾਂਦਾ, ਕੋਈ ਉਹਦਾ ਕੋਈ ਪਰਸਨਲ ਬਲੌਗ ਦਿਖਾਈ ਜਾਂਦਾ।
ਤੁਸੀਂ ਇਹ ਵੇਖੋ ਵੀ ਜੇ ਪੈਸਿਆਂ ਦੀ ਗੱਲ ਹੀ ਹੋਵੇ ਤੇ ਫਰੀਦਕੋਟ ਵਾਲਾ ਰਾਜਾ ਜਿੱਥੇ ਆਪਾਂ ਖੜੇ ਆ ਪੱਚੀ ਹਜ਼ਾਰ ਕਰੋੜ ਦੀ ਪ੍ਰਾਪਰਟੀ ਛੱਡ ਗਿਆ, ਕੋਈ ਨਾਂ ਲੈਣ ਵਾਲਾ ਵੀ ਹੈ ਨਹੀਂ। ਭਲਿਓ ਮਾਨਸੋ ਖਾਣੀ ਤਾਂ ਪੀਲੀ ਮੂੰਗੀ ਐ, ਤੇ ਕਾਹਦੇ ਵਾਸਤੇ? ਦੂਜੀ ਗੱਲ ਵੀ ਇਹ ਗਜਨੀ ਦਾ ਬਾਜ਼ਾਰ ਥੋੜੀ ਹੈ, ਪੰਜਾਬ ਹੈ ਯਾਰ, ਗੁਰੂਆਂ ਪੀਰਾਂ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ, ਸੂਰਬੀਰਾਂ ਦੀ ਧਰਤੀ ਹੈ, ਸ਼ਹੀਦਾਂ ਸਿੰਘਾਂ ਦੀ ਧਰਤੀ ਹੈ। ਇੱਥੇ ਨੰਗੇਜ ਦਿਖਾ ਕੇ ਪੈਸੇ ਇਕੱਠੇ ਕਰਨਾ, ਤੁਸੀਂ ਕਿਸੇ ਨੂੰ ਕਹਿ ਦਿਓ ਫੇਸਬੁੱਕ ਤੇ ਪਾ ਕੇ ਭਾਈ ਮੇਰੀ ਮਾਂ ਬਿਮਾਰ ਹੈ ਜਾਂ ਮੇਰਾ ਬਾਪ ਬਿਮਾਰ ਹੈ, ਬੱਚਾ ਬਿਮਾਰ ਹੈ, ਮੈਨੂੰ ਪੈਸਿਆਂ ਦੀ ਲੋੜ ਹੈ, ਮੇਰੀ ਮਦਦ ਕਰੋ। ਬਹੁਤ ਸੰਸਥਾਵਾਂ ਇਹੋ ਜਿਹੀਆਂ, ਖਾਲਸਾ ਏਡ ਐਡੀ ਵਧੀਆ ਸੰਸਥਾ ਹੈ, ਜੇ ਤੁਹਾਡੇ ਕੋਲ ਘਰ ਹੈ ਨਹੀਂ ਉਹ ਘਰ ਵੀ ਬਣਾ ਕੇ ਦੇ ਦਿੰਦੇ ਆ। ਪਰ ਯਾਰ ਇਹ ਤਾਂ ਕੋਈ ਹੱਲ ਨਹੀਂ ਵੀ ਅਸੀਂ ਲੀੜੇ ਲਾਹ ਕੇ ਤੇ ਸੋਸ਼ਲ ਮੀਡੀਆ ਤੇ ਸਾਡੇ ਬੱਚਿਆਂ ਨੂੰ ਤੁਸੀਂ ਗੰਦ ਪਰੋਸੋ। ਹਰ ਦੇ ਸਾਡੇ ਸਾਰਿਆਂ ਦੇ ਘਰੇ ਧੀਆਂ ਭੈਣਾਂ ਵਾਲੇ ਘਰ ਆ, ਪਰਿਵਾਰ ਆ ਅਸੀਂ ਅਸੀਂ ਪਰਿਵਾਰ ਦੇ ਵਿੱਚ ਬੈਠ ਕੇ ਕੋਈ ਚੀਜ਼ ਵੇਖ ਹੀ ਨਹੀਂ ਸਕਦੇ, ਅਸੀਂ ਵੇਖ ਹੀ ਨਹੀਂ ਸਕਦੇ। ਅਸੀਂ ਮੋਬਾਈਲ ਨੂੰ, ਹਰੇਕ ਬੰਦਾ ਆਪਦੇ ਮੋਬਾਈਲ ਨੂੰ ਲੋਕ ਲਾ ਕੇ ਰੱਖਦਾ। ਕੀ ਕਿਉਂ ਲਾਉਂਦੇ ਆ? ਮੋਬਾਈਲ 'ਚ ਗੰਦ ਬਹੁਤ ਆ, ਬੱਚਿਆਂ ਕੋਲੇ ਮੋਬਾਈਲ ਹੈ। ਇਹੋ ਜਿਹੀਆਂ ਕਈ ਵਾਰੀ ਐਡ ਵੀ ਜਗਤਾਰ ਜੀ ਇਹੋ ਜਿਹੀਆਂ ਆਉਂਦੀਆਂ ਵੀ ਜਿਹੜੀਆਂ ਤੁਸੀਂ ਵੇਖ ਨਹੀਂ ਸਕਦੇ ਪਰਿਵਾਰ 'ਚ ਬੈਠ ਕੇ। ਅੱਗੇ ਟੀਵੀ ਤੇ ਪ੍ਰੋਗਰਾਮ ਆਉਂਦੇ ਸੀ, ਲੋਕ ਪਰਿਵਾਰ 'ਚ ਬੈਠ ਕੇ ਵੇਖਦੇ ਸੀ, ਪਿਓ ਧੀ ਬਹਿ ਕੇ ਵੇਖਦੇ ਸੀ, ਮਾਂ ਪੁੱਤ ਬੈਠ ਕੇ ਵੇਖ ਲੈਂਦੇ ਸੀ, ਬਾਪ ਬੇਟਾ ਬਹਿ ਕੇ ਵੇਖਦੇ ਸੀ। ਹੁਣ ਤੁਸੀਂ ਮੈਨੂੰ ਦੱਸ ਦਿਓ ਕੁਛ ਹੈ ਇਹੋ ਜਿਹਾ? ਇਹਨਾਂ ਨੇ ਤਾਂ ਜਿਸਮ ਦਿਖਾਉਣਾ ਸ਼ੁਰੂ ਕਰਤਾ, ਗੰਦ ਪਰੋਸਣਾ ਸ਼ੁਰੂ ਕਰਤਾ। ਕੁਛ ਜਿਹੜੇ ਪ੍ਰਸ਼ਾਸਨਿਕ ਹੈ ਜਾਂ ਜਿਹੜੀਆਂ ਸਰਕਾਰਾਂ ਹੈ, ਇਹ ਇਹੋ ਜਿਹਿਆਂ ਦੇ ਜਿਹੜੇ ਫੇਸ ਜਿਹੜੇ ਅਕਾਊਂਟ ਬਣਾਉਂਦੇ ਆ, ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ, ਇਹਨਾਂ ਦੇ ਜਿਹੜੇ ਪੇਜ ਪੂਜ ਹੈ ਉਹ ਪਹਿਲਾਂ ਹੀ ਬੰਦ ਕਰ ਦੇਣਾ ਤਾਂ ਕਿ ਇਹੋ ਜਿਹੀ ਨੌਬਤ ਹੀ ਨਾ ਆਵੇ। ਦੂਜੀ
ਉਹ ਤਾਂ ਉਹ ਤਾਂ ਸਰਕਾਰਾਂ ਦਾ ਕਹਿ ਦਿੰਦੀਆਂ ਨੇ ਵੀ ਚਲੋ ਆਪੇ ਧਿਆਨ ਇੱਧਰ ਹੋਵੇ ਤੇ ਸਾਡੇ ਵਾਲੇ ਮੁੱਦੇ ਨਾ ਚੁੱਕੀ ਜਾਣ ਹੋਰ ਲੋਕਾਂ ਦੇ,
ਤੇ ਫਿਰ ਭੁਗਤਣ। ਹੁਣ ਹੁਣ ਉਹਦਾ ਅਕਾਊਂਟ ਤਾਂ ਤੁਸੀਂ ਬੰਦ ਕਰਤਾ ਭਾਈ ਅੰਮ੍ਰਿਤਪਾਲ ਮਹਿਰੋਂ ਦਾ, ਤੇ ਇਹ ਬੀਬੀ ਦਾ ਅਕਾਊਂਟ ਤਾਂ ਹਜੇ ਚੱਲੀ ਜਾਂਦਾ,
ਫੋਲੋ ਵੀ ਵੱਧ ਗਏ ਉਹਦੇ।
ਉਹਦੇ ਫਾਲੋਅਰ ਵੱਧ ਗਏ। ਤੇ ਜਿੱਦੇ ਫੂਕਣੀ ਸੀ ਤੇ ਉਹਦੇ ਤਾਂ ਫਿਰ ਤਿੰਨ ਹੀ ਸੀ ਨਾ। ਐਂ ਤਾਂ ਮੈਂ ਹੁਣ ਬਥੇਰੇ ਹੁੰਦੇ ਆ ਮਗਰ, ਪਤਾ ਤਾਂ ਉਦੋਂ ਲੱਗਦਾ ਵੀ ਮਗਰ ਕਿੰਨੇ ਰਹਿ ਗਏ। ਜਗਤਾਰ ਜੀ, ਤਮਾਸ਼ਾ ਵੇਖਣ ਵਾਸਤੇ ਦੁਨੀਆ ਬਹੁਤ ਹੈ। ਜਿਸਮ ਜਿਸਮ ਦੀ ਜਦੋਂ ਮੰਡੀ ਲੱਗਦੀ ਹੈ ਉਦੋਂ ਬਹੁਤ ਲੋਕ ਜਾਂਦੇ ਆ ਵੇਖਣ ਵਾਸਤੇ।
ਸੰਸਕਾਰ ਦੇ ਤਿੰਨ ਜਣੇ।
ਜਿਸਮ ਦੀ ਮੰਡੀ ਵੇਖਣ ਵਾਸਤੇ ਬਹੁਤ ਲੋਕ ਜਾਂਦੇ ਨੇ, ਬਥੇਰੇ ਮੇਰੇ ਵਰਗੇ ਡਬਲ ਐਨਕਾਂ ਸ਼ੀਸ਼ੇ ਵਾਲੀਆਂ ਲਾ ਲਾ ਕੇ ਨੇੜਿਓਂ ਕਰ ਕਰ ਵੇਖਦੇ ਜਿਵੇਂ ਉਹਦੇ ਵਿੱਚ ਵੜਨਾ ਹੁੰਦਾ। ਪਰ ਯਾਰ ਕਿਤੇ ਕੋਈ ਹੱਦ ਮਰਜ਼ਾਦਾ ਰੱਖੋ ਯਾਰ, ਇਹ ਕੋਈ ਤਰੀਕਾ ਨਹੀਂ ਯਾਰ। ਸਾਡੀਆਂ ਮਾਵਾਂ ਸਾਡੇ ਸਾਡੀਆਂ ਮਾਵਾਂ ਨੇ ਚੱਕੀਆਂ ਪੀਹ ਪੀਹ ਕੇ ਸਵਾ ਸਵਾ ਮਣ ਦੇ ਪੀਸਣੇ ਪੀਹ ਕੇ ਯਾਰ ਆਪਦੇ ਜਵਾਕਾਂ ਨੂੰ ਖਵਾਇਆ। ਤੇ ਕੀ ਤੁਸੀਂ ਇਹੋ ਜਿਹੇ ਯੁੱਗ ਦੇ ਵਿੱਚ ਜਿਹੜਾ ਕੰਪਿਊਟਰ ਯੁੱਗ ਹੈ, ਐਡਾ ਟੈਕਨੀਕਲ ਦਾ ਸਮਾਂ, ਹਰ ਥਾਂ ਤੇ ਕੰਪਿਊਟਰ ਪਿਆ, ਤੁਸੀਂ ਜਿੱਥੇ ਮਰਜ਼ੀ ਬੈਠ ਕੇ ਕਮਾਈ ਕਰੋ ਯਾਰ, ਕੀ ਕਿੱਥੇ ਨਹੀਂ ਕਮਾਈ ਕੰਮ ਹੁੰਦਾ? ਪਰ ਰੌਲਾ ਇਹ ਹੈ ਵੀ ਅਸੀਂ ਰਾਤ ਨੂੰ ਸੌਂਈਏ ਤੇ ਸਵੇਰ ਉੱਠਦਿਆਂ ਸਾਰ ਅਸੀਂ ਅਮੀਰ ਹੋਈਏ। ਸਾਡੀ ਜਿਹੜੀ ਬਿਰਤੀ ਹੈ, ਬਿਰਤਾਂਤ ਆ ਸਾਡਾ ਇਹੋ ਜਿਹਾ ਬਣ ਗਿਆ। ਏਜੰਸੀਆਂ ਜਿਹੜੀਆਂ ਸਾਡੇ ਹੱਥਾਂ 'ਚ ਹਥਿਆਰ ਫੜਾਉਣ ਨੂੰ ਫਿਰਦੀਆਂ, ਕਾਲਾ ਸਮਾਂ ਦੌਰ ਫੇਰ ਆਵੇ। ਪਰ ਅਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਜ਼ਬਰ ਦਾ ਮੁਕਾਬਲਾ, ਜ਼ੁਲਮ ਦਾ ਮੁਕਾਬਲਾ ਕਲਮ ਨਾਲ ਕਰੋ। ਭਾਈ ਖਾਲੜਾ ਜੀ ਵਾਂਗੂ ਉਹਨਾਂ ਨੇ ਕੱਢੀਆਂ ਸੀ ਨਾ ਪੱਚੀ ਹਜ਼ਾਰ ਲਾਸ਼ਾਂ, ਤੇ ਉਹ ਵਿਚਾਰਾ ਆਪ ਪੱਚੀ ਹਜ਼ਾਰ ਇੱਕ ਲਾਸ਼ ਉਹ ਆਪ ਬਣ ਗਿਆ। ਪਰ ਉਹ ਅੱਜ ਵੀ ਅਦਾਲਤਾਂ ਦੇ ਵਿੱਚ ਅਗਵਾਈ ਦਿੰਦੇ ਨੇ ਆਣ ਕੇ, ਤੇ ਕਿੰਨੇ ਕਿੰਨੇ ਪੁਲਿਸ ਮੁਲਾਜ਼ਮਾਂ ਨੂੰ ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ ਸੀ, ਜਿਨ੍ਹਾਂ ਨੇ ਫੇਕ ਐਨਕਾਊਂਟਰ ਕਰਨ ਦੀ ਬਜਾਏ ਦੋ ਮੁੰਡੇ ਤਾਂ ਸਾਡੇ ਚੱਕ ਲਏ, ਤੇ ਜਦੋਂ ਉਹਨਾਂ ਨੇ ਵਿਖਾਉਣਾ ਪਿਆ ਵੀ ਇਹਨੂੰ ਮਾਮਲੇ ਨੂੰ ਅਸਲੀ ਬਣਾ ਕੇ ਕਿਵੇਂ ਵਿਖਾਉਣਾ, ਨਾਲ ਦੋ ਹੋਮਗਾਰਡ ਵਾਲੇ ਭਰਾ ਵੀ ਮਾਰਤੇ।
ਉਹ ਅੱਜ ਉਹਨਾਂ ਨੂੰ ਅਦਾਲਤਾਂ, ਕੋਰਟਾਂ ਅੱਜ ਉਹਨਾਂ ਨੂੰ ਸਜ਼ਾਵਾਂ ਦੇ ਰਹੀਆਂ। ਇਹ ਵੇਖੋ, ਕਲਮ ਕਲਮ ਦੀ ਲੜਾਈ ਲੜਨੀ ਪਊਗੀ, ਹਥਿਆਰਾਂ ਦੀ ਲੜਾਈ ਨੇ ਕੋਈ ਸਾਡਾ ਬਾਹਲਾ ਸਾਥ ਨਹੀਂ ਦੇਣਾ।
ਆ ਹੈਰੀ ਜੀ, ਆਪਾਂ ਗੱਲ ਕਰੀਏ ਅ, ਇਸ ਮਾਮਲੇ ਦੇ ਵਿੱਚ ਅ, ਮਹਿਲਾ ਚੇਅਰਪਰਸਨ ਨੇ, ਉਹਨਾਂ ਦਾ ਵੀ ਬਿਆਨ ਆਇਆ ਕਿ ਇਹ ਚੀਜ਼ਾਂ ਤੇ ਰੋਕ ਲੱਗਣੀ ਚਾਹੀਦੀ ਹੈਗੀ ਆ, ਤੁਸੀਂ ਉਹ ਚੀਜ਼ ਨੂੰ ਕਿਵੇਂ ਦੇਖਦੇ
ਉਹ ਉਹ ਬਹੁਤ ਵਧੀਆ ਜੀ। ਦੇਖੋ, ਸਹੀ ਨੂੰ ਸਹੀ ਕਹਿਣਾ ਅ, ਬਹੁਤ ਵਧੀਆ ਗੱਲ ਆ। ਜੇ ਉਹਨਾਂ ਨੇ ਕਿਹਾ ਤੇ ਉਹਨਾਂ ਨੂੰ ਵੀ ਲੱਗਿਆ ਕਿਤੇ, ਕਿਉਂਕਿ ਉਹ ਮਹਿਲਾ ਦੇ ਜਿਹੜੇ ਇਹ ਜੀ ਸੀਟ ਤੇ ਬੈਠੇ ਆ, ਜਿੱਥੇ ਉਹ ਬੜੇ ਵੱਡੇ ਵੱਡੇ ਫੈਸਲੇ ਕਰਾਉਂਦੇ ਆ। ਉਹਨਾਂ ਦਾ ਇਹ ਬਿਆਨ ਬਹੁਤ ਵਧੀਆ ਸੀਗਾ ਜੀ। ਉਹਨਾਂ ਦਾ ਕਹਿਣ ਦਾ ਮਤਲਬ ਇਹੀ ਆ ਵੀ ਇਹ ਚੀਜ਼ਾਂ ਤੇ ਪਹਿਲਾਂ ਹੀ ਧਿਆਨ ਦੇਣਾ ਚਾਹੀਦਾ ਤੇ ਵਧੀਆ ਗੱਲ ਆ ਜੀ, ਬਹੁਤ ਚੰਗੀ ਗੱਲ ਹੈ।
ਤੇ ਜੋ ਕਾਰਵਾਈ ਹੋਈ ਆ, ਕੀ ਇਸ ਨਾਲ ਲੱਗਦਾ ਕਿ ਠੱਲ ਪਵੇਗੀ?
ਬਹੁਤ ਜ਼ਿਆਦਾ ਹੱਦ ਤੱਕ ਤਾਂ ਪੈ ਚੁੱਕੀ ਹੈ ਜੀ। ਜਿਵੇਂ ਆਪਾਂ ਦੇਖਿਆ ਵੀ ਉਹ ਜਿਹਨੇ ਨਹੀਂ ਵੀ ਹੁਣ ਮਾਫੀਆਂ ਮੰਗਣੀਆਂ, ਉਹ ਵੀ ਮਾਫੀ ਮੰਗੀ ਜਾਂਦਾ ਆ, ਸੋਨੂ ਸੀਤੋ ਵਰਗੇ। ਚਲੋ ਉਹ ਠੀਕ ਹੈ ਜਿਵੇਂ ਵੀ ਹੈ, ਪਰ ਉਹ ਅਸਰ ਤਾਂ ਇਹ ਚੀਜ਼ ਦਾ ਪਿਆ ਹੈ। ਬੜੇ ਵੀਡੀਓ ਜਿਹੜੀਆਂ ਡਿਲੀਟ ਹੋ ਚੁੱਕੀਆਂ, ਬੜੇ ਅਕਾਊਂਟ ਆ ਜਿਹੜੇ ਬੰਦ ਹੋ ਚੁੱਕੇ ਆ, ਕਈਆਂ ਨੇ ਤਾਂ ਆਪਦੀਆਂ ਜਿਹੜੀਆਂ ਪੋਸਟਾਂ ਸਾਰੀਆਂ ਡਿਲੀਟ ਮਾਰਤੀਆਂ।
ਅੱਠ ਹਜ਼ਾਰ ਪੋਸਟ
ਹਾਂ, ਅੱਠ ਹਜ਼ਾਰ। ਇਹ ਬਹੁਤ ਵਧੀਆ ਗੱਲ ਹੈ ਜੀ, ਇਹ ਸਰਕਾਰ ਨੂੰ ਵੀ ਚਾਹੀਦਾ, ਪਰ ਜਿਵੇਂ ਆਪਾਂ ਗੱਲ ਕਰਦੇ ਪਏ ਸੀ ਵੀ ਸਰਕਾਰਾਂ ਨੂੰ ਤਾਂ ਇਹ ਹੁੰਦਾ ਵੀ ਸਾਡੇ ਮੁੱਦੇ ਨੱਪੇ ਰਹਿਣ, ਇਹ ਜਿਹੀਆਂ ਚੀਜ਼ਾਂ ਨੂੰ ਹਾਈਲਾਈਟ ਕਰ ਦਿੰਦੇ ਆ। ਹੁਣ ਅ, ਇੱਕ ਨਿੱਕੀ ਜਿਹੀ ਗੱਲ ਆ ਵੀ ਸ਼ਿਵ ਸੈਨਾ ਵਾਲਾ ਜਿਹੜਾ ਮੁਕਤਸਰ ਸਾਹਿਬ ਵਾਲਾ ਰੌਲਾ ਸੀਗਾ, ਉਹਦੇ ਵਿੱਚ ਤਾਂ ਅੱਜ ਕਿੰਨੇ ਦਿਨ ਹੋ ਗਏ ਆ, ਹਜੇ ਤੱਕ ਪਰਿਵਾਰ ਉਹ ਬੰਦਿਆਂ ਦੇ ਫੋਨ ਵੀ ਆਈ ਜਾਂਦੇ ਆ, ਉਹ ਤਾਂ ਇਹਨਾਂ ਤੋਂ ਫੜੇ ਨਹੀਂ ਗਏ। ਅੰਮ੍ਰਿਤਪਾਲ ਮਹਿਰੋਂ ਜਿਹੜਾ ਚਲੋ ਹਜੇ ਅ, ਜਾਂਚ ਜਿਹੜੀ ਚੱਲ ਰਹੀ ਆ, ਪਰ ਉਹਦਾ ਪਰਿਵਾਰ, ਉਹਦਾ ਫਾਦਰ, ਉਹਦੇ ਸਿਸਟਰ ਨੂੰ ਵੀ ਚੱਕ ਲਿਆ ਸੀਗਾ। ਵੀ ਇਹ ਬਹੁਤ ਜ਼ਿਆਦਾ ਫਰਕ ਹੈ। ਫਿਰ ਜੇ ਇਹ 'ਚ ਫਰਕ ਹੁੰਦੇ ਰਹਿਣਗੇ ਤੇ ਫਿਰ ਇਹ ਜਿਹੀਆਂ ਗੱਲਾਂ ਤਾਂ ਸੁਭਾਵੀ ਆ ਵੀ ਹੋਣੀਆਂ ਹੀ ਹੈ।
ਸੋ ਲਗਾਤਾਰ ਇਸ ਕਾਰਵਾਈ ਤੇ ਅ, ਜਿੱਥੇ ਅੰਮ੍ਰਿਤਪਾਲ ਨੂੰ ਘੇਰ ਅ, ਮਹਿਰੋਂ ਨੂੰ ਜਿਹੜਾ ਘੇਰਿਆ ਜਾ ਰਿਹਾ ਹੈਗਾ, ਪਰ ਉਹਦੇ ਹੱਕ ਦੇ ਵਿੱਚ ਪੰਜਾਬ ਦੇ ਲੋਕ ਲਗਾਤਾਰ ਖੜ ਰਹੇ ਨੇ, ਆਵਾਜ਼ ਚੁੱਕ ਰਹੇ ਨੇ, ਕਿਉਂਕਿ ਸੋਸ਼ਲ ਮੀਡੀਆ ਤੇ ਜੋ ਗੰਦ ਅਤੇ ਨੰਗੇਜ ਅਤੇ ਡਬਲ ਮੀਨਿੰਗ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ, ਉਹਦੇ ਖਿਲਾਫ ਜਿਹੜੀ ਇਹ ਕਾਰਵਾਈ ਵਿੱਢੀ ਗਈ ਹੈ, ਕਿਤੇ ਨਾ ਕਿਤੇ ਇਹ ਸਹੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੀਆਂ ਕਾਰਵਾਈਆਂ ਹੋਰ ਹੋਣੀਆਂ ਚਾਹੀਦੀਆਂ, ਤਾਂ ਹੀ ਇਹ ਜਿਹੜਾ ਪੰਜਾਬ ਦਾ ਸੱਭਿਆਚਾਰ ਬਚ ਸਕੇਗਾ। ਕੈਮਰਾਮੈਨ ਧਰਮਿੰਦਰ ਨਾਲ khabarnama ਲਈ ਜਗਤਾਰ ਸਿੰਘ।